ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਆ ਤੁਹਾਡੇ ਸਾਹਮਣੇ। ਉਹ ਉਹਦੇ ਹੱਥਾਂ ਵਿੱਚ ਨਹੀਂ, ਉਹਦੇ ਦਿਮਾਗ ਵਿੱਚ ਸੀ। ਉਹ ਉਹਦੇ ਹੱਥਾਂ ਵਿੱਚ ਨਹੀਂ, ਉਹਦੇ ਦਿਮਾਗ ਵਿੱਚ ਸੀ। ਉਹਦੇ ਜਿਸਮ ਵਿੱਚ ਖੂਨ ਦੀ ਜਗ੍ਹਾ ਤੇ ਤੈਰ ਰਿਹਾ ਸੀ, ਉਸ ਵਿਚਾਰੀ ਦੇ ਹੰਝੂਆਂ ਵਿੱਚ ਸੀ, ਉਸਦੇ ਸਰੀਰ ਦੇ ਹਰ ਤਰਲ ਪਦਾਰਥ ਦੇ ਵਿੱਚ। ਤੇ ਕੋਈ ਵੀ ਜੇ ਪੈਦਾ ਕਰਦਾ ਹੈ ਤਾਂ ਆਪਣੀ ਹੀ ਨਸਲ, ਤਾਂ ਜ਼ਰੂਰੀ ਹੈ ਉਹਨੂੰ ਉਸਦੀ ਪਹਿਲੀ ਗਲਤੀ ਤੇ ਹੀ ਮਾਰ ਦਿੱਤਾ ਜਾਵੇ, ਬਜਾਏ ਮਾਫ ਕਰਨ ਦੇ, ਤਾਂ ਕਿ ਆਉਣ ਵਾਲੀਆਂ ਨਸਲਾਂ ਦੇ ਹੰਝੂਆਂ ਵਿੱਚ, ਦਿਮਾਗ ਵਿੱਚ, ਰਗਾਂ ਵਿੱਚ, ਇੱਥੋਂ ਤੱਕ ਕਿ ਹੱਥਾਂ ਵਿੱਚ ਵੀ ਨਾ ਆ ਸਕੇ Tezaab। ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।